ਮਾਨਯੋਗ ਪ੍ਰਮੁੱਖ ਸਕੱਤਰ ਸਿਹਤ ਵਿਭਾਗ ਸ਼੍ਰੀ ਕੁਮਾਰ ਰਾਹੁਲ ਜੀ ਨੂੰ ਕਿ ਉਹ ਅੱਜ ਦੇ ਮੁੱਖ ਮਹਿਮਾਨ ਜੀ ਨੂੰ ਜੀ ਆਇਆਂ ਕਹਿਣ। ਮਾਨਯੋਗ ਸਕੱਤਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਸ਼੍ਰੀ ਕੁਮਾਰ ਰਾਹੁਲ।
ਮਾਨਯੋਗ ਡਾਕਟਰ ਬਲਵੀਰ ਸਿੰਘ, ਚੇਅਰਮੈਨ ਐਮਡੀ ਪੀਐਚਐਸਸੀ ਤੇ ਮੇਰੇ ਸਾਰੇ ਸਾਥੀ ਡਾਕਟਰ ਤੇ ਪ੍ਰੈਸ ਦੇ ਫਰੈਂਡਸ, ਮੈਂ ਮੰਤਰੀ ਜੀ ਵੱਲੋਂ ਲਈ ਦਾ ਅ, ਸਮਰਪਣ ਹੋ ਰਿਹਾ ਹੈ ਪੰਜਾਬ ਦੇ। ਮੈਂ ਮੰਤਰੀ ਜੀ ਦਾ ਧੰਨਵਾਦ ਕਰਦਾ ਤੇ ਮੈਂ ਆਸ ਕਰਦਾ ਮੰਤਰੀ ਜੀ ਦੇ ਰਹਿਨੁਮਾ ਹੈਲਥ ਸਿਸਟਮ ਔਰ ਢੰਗ ਨਾਲ ਕੰਮ।
ਕੰਪਨੀ ਦੇ ਸੀਈਓ ਜੀ ਨੂੰ ਕਿ ਉਹ ਇਸ ਸਮਾਗਮ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਬਲਬੀਰ ਸਿੰਘ ਜੀ ਨੂੰ ਸੋਵੀਨਾਰ ਭੇਟ ਕਰਨ ਦੀ। ਇਹਨਾਂ ਤੋਂ ਬਾਅਦ ਮਾਨਯੋਗ ਚੇਅਰਮੈਨ ਪੀਐਚਐਸਸੀ ਸ਼੍ਰੀ ਰਮਨ ਬੈਦ ਸਕੱਤਰ ਸ਼੍ਰੀ ਕੁਮਾਰ ਰਾਹੁਲ। ਇਹਨਾਂ ਤੋਂ ਬਾਅਦ ਸ਼੍ਰੀ ਅਨੁਰਾਗ ਕੁੱਲੂ ਜੀ ਨੂੰ। ਡਾਕਟਰ ਬਲਬੀਰ।
ਸ਼ਹਿਰ ਚ ਰਹਿ ਜਾਏਗਾ ਔਰ ਪਿੰਡਾਂ ਦੇ ਵਿੱਚ ਵੀ ਜਿਹੜਾ ਸਾਡੀ ਕੋਸ਼ਿਸ਼ ਆ ਕਿ ਪੰਦਰਾਂ ਮਿੰਟ ਤੇ ਆ ਜਾਏ। ਮਾਨ ਨੇ ਖੁਦ ਆਣਾ ਸੀ, ਉਹਨਾਂ ਦੇ ਅਚਾਨਕ ਜਿਹੜਾ ਸੀਗਾ ਇੱਕ ਸਰ ਕੇ ਉਹਨਾਂ ਨੂੰ ਸੀਗਾ, ਉਹ ਨਹੀਂ ਆ ਸਕੇ।
ਤੇ ਉਹ ਜਿਹੜੀਆਂ ਹੈਗੀਆਂ, ਇਹ ਅਸੀਂ ਫਲੈਗ ਆਫ ਕਰਾਂਗੇ। ਇਹ ਹਾਈ ਟੈਕ ਐਂਬੂਲੈਂਸਸ ਹੈ, ਇਹਨਾਂ ਦੇ ਵਿੱਚ ਸਾਰੀ ਬੇਸਿਕ ਲਾਈਫ ਸਪੋਰਟ ਔਰ ਜਿਹੜੇ ਜ਼ੈਨ ਪਲੱਸ ਵਾਲੇ ਇੱਕ ਸੌ ਅੱਠ ਦੇ ਨੰਬਰ ਦੇ ਨਾਲ ਹੀ ਜੀਪੀਐਸ ਅਨੇਬਲਡ ਹੈ, ਤੋ ਇਹਦੇ ਨਾਲ ਪੰਜਾਬ ਐਮਰਜੈਂਸੀ ਸਹੂਲਤਾਂ ਹੋਰ ਵਧੀਆ ਮਿਲਣਗੀਆਂ। ਹਾਂ, ਉਹ ਮੈਂ ਕਰ ਰਿਹਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਮਾਣਾ ਗਏ ਸੀ। ਤੁਹਾਨੂੰ ਪਤਾ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਸੀ, ਜਿਹਦੇ ਵਿੱਚ ਟੈਂਕਰ ਦੇ ਵਿੱਚ ਦਾ ਹੁੰਦਾ ਰੇਤੇ ਵਾਲਾ ਔਰ ਇੱਕ ਵੈਨ ਸੀ, ਉਹਦੇ ਚ ਐਕਸੀਡੈਂਟ ਹੋਇਆ ਸੀਗਾ, ਜਿਹਦੇ ਚ ਸੱਤ ਬੱਚੇ ਜਿਹੜੇ ਉਹਨਾਂ ਦੀ ਜਾਨ ਗਈ ਉਹਦੇ ਵਿੱਚ। ਬਹੁਤ ਦੁਖਦਾਈ ਘਟਨਾ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪੇਰੈਂਟਸ ਨੂੰ ਮਿਲ ਕੇ ਆਏ ਸੀ ਔਰ ਉਹਨਾਂ ਦੀਆਂ ਸੱਤ ਐਂਬੂਲੈਂਸਸ ਹੈ, ਉਹ ਉਹਨਾਂ ਸੱਤ ਬੱਚਿਆਂ ਨੂੰ ਡੈਡੀਕੇਟ ਕੋਰਸ ਹੈਗੇ ਆ ਸਮਾਣੇ ਦੇ ਏਰੀਏ ਦੇ ਵਿੱਚ ਡਿਪਲਾਈ ਕੀਤੀ। ਗਿਆਰਾਂ ਐਂਬੂਲੈਂਸ ਪਟਿਆਲੇ ਦੇ ਵਿੱਚ, ਚਾਰ ਫਤਿਹਗੜ੍ਹ ਸਾਹਿਬ, ਬਾਕੀ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਕਿਤੇ ਇੱਕ ਹੈ ਕਿ ਡਿਪੈਂਡਿੰਗ ਔਨ ਜਿੱਥੇ ਉਹਨਾਂ ਦੀ ਜਿਹੜੀ ਹੈ ਜਿਹੜੀ ਅਵੇਲੇਬਿਲਟੀ ਆ। ਇਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਜਿਹੜੀ ਤਿੰਨ ਸੌ ਉਹ ਦਿਨ ਰਾਤ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਸਿਹਤ ਸਹੂਲਤਾਂ ਅਸੀਂ। ਸੋ ਮੈਂ ਇੱਕ ਵਾਰੀ ਸਾਰੇ ਮੀਡੀਆ ਦਾ ਦਾ, ਕਿਉਂਕਿ ਇਸ ਤੋਂ ਟੇਕ ਆਫ ਕਰਨਾ, ਇਸ ਕਰਕੇ ਥੋੜਾ ਜਿਹਾ ਟਾਈਮ ਦਾ ਕੰਸਟ੍ਰੇਂਟ ਹੈ, ਤੇ ਮੈਂ ਇੱਕ ਵਾਰੀ ਫਿਰ ਤੁਹਾਡਾ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ, ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੀਟ ਸਟ੍ਰੋਕ ਜਿਹੜਾ ਹੈਗਾ ਆਪਣਾ ਧਿਆਨ ਰੱਖੋ। ਜਿਵੇਂ ਇੱਥੇ ਪੀਣ ਦੇ ਪਾਣੀ ਦਾ ਬੰਦੋਬਸਤ ਕੀਤਾ ਗਿਆ, ਪਾਣੀ ਪੀਓ, ਹਲਕੇ ਰੰਗ ਦੇ ਕੱਪੜੇ ਪਾਓ ਔਰ ਥੋੜੀ ਥੋੜੀ ਦੇਰ ਬਾਅਦ ਪਾਣੀ ਪੀਣ ਪੀਂਦੇ ਰਹਿਣਾ ਚਾਹੀਦਾ, ਲੱਸੀ, ਨਿੰਬੂ ਪਾਣੀ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਜਦੋਂ ਗਰਮੀ ਹੋਵੇ ਜਾਂ ਛਤਰੀ ਦਾ ਇਸਤੇਮਾਲ ਕਰੋ। ਜਿਹੜੇ ਮਜ਼ਦੂਰ ਆ, ਕੱਪੜਾ ਗਿੱਲਾ ਕਰਕੇ ਸਿਰ ਤੇ ਰੱਖ ਸਕਦੇ ਆ। ਆਪਣਾ ਧਿਆਨ ਰੱਖੋ ਜੀ, ਟੇਕ ਕੇਅਰ ਐਂਡ ਹੋਪਫੁਲੀ ਆਪਾਂ ਫਿਰ ਬੜੀ ਜਲਦੀ ਜਿਹੜੇ ਨਵੇਂ ਸਾਡੇ ਇਨੀਸ਼ੀਏਟਿਵ ਹੈ, ਬਹੁਤ ਸਾਰੇ ਨਵੇਂ ਹਸਪਤਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚਮਕੌਰ ਸਾਹਿਬ ਦਾ ਔਰ ਸਾਡੇ ਸੱਤ ਅੱਠ ਹਸਪਤਾਲ ਜਿਹੜੇ ਹੈਗੇ ਆ ਉਹ ਬਿਲਕੁਲ ਮੁਕੰਮਲ ਹੈ, ਉਹਨਾਂ ਦੇ ਮੈਨ ਪਾਵਰ ਦੀ ਡਿਪਲੋਇਮੈਂਟ ਚੱਲ ਰਹੀ ਆ। ਬਹੁਤ ਜਲਦੀ ਆਪਾਂ ਮਿਲਾਂਗੇ। ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਐਂਬੂਲੈਂਸਸ ਨੂੰ ਫਲੈਗ ਆਫ ਕਰਾਂਗੇ। Thank you very much.
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਕੈਬਨਿਟ ਮੰਤਰੀ ਜੀ ਨੂੰ ਕਿ ਉਹ ਐਂਬੂਲੈਂਸਾਂ ਨੂੰ ਝੰਡੀ ਦਿਖਾਉਣ ਦੀ ਰਸਮ ਅਦਾ ਕਰਨ। ਉਹਨਾਂ ਦੇ ਨਾਲ ਮਾਨਯੋਗ chairman Punjab Health System Corporation Shri Raman Behl ji, Shri Anurag Kundu ji, ਮਾਨਯੋਗ ਪ੍ਰਮੁੱਖ ਸਕੱਤਰ ਸਿਹਤ ਭਲਾਈ ਸ਼੍ਰੀ ਜੀ, ਡਾਇਰੈਕਟਰ ਹੈਲਥ ਹਤਿੰਦਰ
ਭਲਾਈ doctor Jaswinder, director E S I doctor Jaspreet Kaur ਅਤੇ ਡਾਕਟਰ ਡਾਕਟਰ ਪਵਨਪ੍ਰੀਤ ਕੌਰ, ਡਾਇਰੈਕਟਰ ਪ੍ਰੋਕਿਉਰਮੈਂਟ ਇਸ ਮੌਕੇ ਸਟੇਜ ਤੇ ਹਾਜ਼ਰ ਹਨ। ਇੱਥੇ ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਹ ਹੁਣ ਤੱਕ ਕਰੀਬ ਤੀਹ ਲੱਖ ਦੇ ਲਗਭਗ ਮਰੀਜ਼ਾਂ ਨੂੰ
ਹਨ, ਜਿਸ ਨਾਲ ਅਨੇਕਾਂ ਲੋਕਾਂ ਦੀ ਕੀਮਤੀ ਜਾਨ ਬਚ ਸਕੀ ਹੈ। ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਐਂਬੂਲੈਂਸਾਂ ਵਿੱਚ ਤਿੰਨ ਸੌ ਇਕੱਤੀ ਬੇਸਿਕ ਲਾਈਫ ਸਪੋਰਟ ਵਾਲੀਆਂ ਐਂਬੂਲੈਂਸਾਂ ਹਨ ਅਤੇ ਪੱਚੀ ਐਡਵਾਂਸ ਲਾਈਫ ਸਪੋਰਟ ਸਿਸਟਮ ਵਾਲੀਆਂ ਐਂਬੂਲੈਂਸਾਂ ਹਨ। ਮੌਜੂਦਾ ਸਮੇਂ ਖੇਤਰਾਂ ਵਿੱਚ ਐਂਬੂਲੈਂਸ ਪੰਦਰਾਂ ਮਿੰਟ ਵਿੱਚ ਦੇ ਐਵਰੇਜ ਸਮੇਂ ਵਿੱਚ ਜਾਂਦੀ ਹੈ, ਜਦਕਿ ਪੇਂਡੂ ਖੇਤਰਾਂ ਵਿੱਚ ਵੀਹ ਮਿੰਟ ਦੇ ਕਰੀਬ ਹੈ। ਅੱਜ ਦੇ ਇਸ ਨਵੀਂ ਇਹ ਸਮਾਂ ਘੱਟ ਕੇ ਅਤੇ ਵੱਧ ਤੋਂ ਵੱਧ ਪੰਦਰਾਂ ਮਿੰਟ ਦੇ ਹੋਣ ਦੀ ਸੰਭਾਵਨਾ ਹੈ। ਐਂਬੂਲੈਂਸ ਵਾਲਿਆਂ ਨੂੰ ਬੇਨਤੀ ਹੈ ਕਿ ਥੋੜਾ ਤੇਜ਼ੀ ਨਾਲ ਨਿਕਲਣ। ਅਗਲੇ ਲੋਟ ਵਾਲਿਆਂ ਨੂੰ ਤੋਰ ਦੋ। ਲਗਾਤਾਰ। ਠੀਕ ਹੈ। ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਲਈ ਕਈ ਇਨੀਸ਼ੀਏਟਿਵ ਲਏ ਗਏ ਹਨ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਯੁੱਧ ਚਲਾਇਆ ਜਾ ਰਿਹਾ ਹੈ ਤਾਂ ਜੋ ਸੂਬੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ। ਇੱਕ ਮਿੰਟ ਲਈ ਰੋਕ ਲਓ ਜੀ।